Satnam Waheguru, Satnam Waheguru. Satnam Waheguru, Satnam Waheguru. Satnam Waheguru, Satnam Waheguru. Waheguru Ji Ka Khalsa Waheguru Ji Ki Fateh. ਤੁਹਾਡੇ ਆਗੇ ਅਰਦਾਸ।
ਜੀਉ ਪਿੰਡ ਸਭ ਤੇਰਾ ਵਾਹਿਗੁਰੂ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੇ ਮੇਰਾ ਵਾਹਿਗੁਰੂ। ਬੋਲੋ ਜੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਭਗਵਤੀ ਜੀ ਸਹਾਇ। ਵਾਰ ਸ਼੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਈ ਸਹਾਇ, ਅਰਜਨ ਹਰਗੋਬਿੰਦ ਸਿਮਰੋ ਸ੍ਰੀ ਹਰਿ ਰਾਏ। ਹਰਿ ਕ੍ਰਿਸ਼ਨ ਤੇਜ ਡਿਠੇ ਸਭ ਜਾਏ, ਤੇਗ ਬਹਾਦਰ ਸਿਮਰਿਏ ਕਰਨੋ ਨਿਧਿ ਆਵੇ ਧਾਏ। ਸਭ ਕੀਨੋ ਜੀ ਜੀ ਸਹਾਇ। ਦਸਾਂ ਪਾਤਸ਼ਾਹੀ ਦਾ ਆਤਮ ਸਰੂਪ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦਰਸ਼ਨ ਦਰ ਦਾ ਧਿਆਨ ਧਰ ਕੇ ਬੋਲੋ ਜੀ ਵਾਹਿ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ ਵਾਹਿ। ਨਿਮਾਣਿਆਂ ਦੇ ਮਾਣ ਗੁਰੂ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ। ਆਪ ਜੀ ਕੀ ਮਹਾਨ ਬਖਸ਼ਿਸ਼ ਹੋਈ, ਖੁੱਲੇ ਪੰਡਾਲਾਂ ਵਿੱਚ ਦੀਵਾਨ ਸਜਾ ਕੇ ਪਾਤਸ਼ਾਹ ਇਸ ਸਮਾਪਤੀ ਹੋਈ। ਦਾਤਾਰ ਪਿਤਾ ਜੀ ਆਪ ਜੀ ਕੇ ਤਿਆਰੇ ਕੀਤੇ ਗਏ ਨੇ, ਸੇਵਾਦਾਰ ਸੰਗਤਾਂ ਹਾਜ਼ਰ ਹਨ। ਪਾਤਸ਼ਾਹ ਜੀ ਕਿਰਪਾ ਕਰੋ, ਆਪ ਆਪਣੇ ਨਿੱਜੀ ਮੰਦਰਾਂ ਵਿੱਚ ਚੱਲਣ ਵਾਸਤੇ ਆਗਿਆ ਬਖਸ਼ਿਸ਼ ਕਰੋ। ਰਾਹ ਪੈਂਡੇ ਦੇ ਸਹਾਈ ਹੋਣਾ, ਚੱਲਣ ਦੀ ਆਗਿਆ ਹੋਵੇ, ਸੁੱਖ ਹੋਵੇ, ਨਾਮ ਚਿੱਤ ਆਵੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ।
ਰਹਿਣ ਦੋ, ਚੱਲਣ ਦੋ। ਕੈਮਰੇ ਦੇ ਨੇੜੇ ਹੀ ਰਹੋਗੇ ਨਾ, ਜਾਪ ਕਰਦੇ ਜਾਇਓ। ਇੱਕ ਜਣੇ ਨੂੰ ਹੋਰ ਦੇ ਦਿਓ ਕੈਮਰਾ, ਇੱਕ ਇੱਕ ਮਾਈਕ ਹੋਰ ਦੇ ਦਿਓ ਗਾਨੀ ਸਿੰਘ ਨੂੰ, ਇੱਕ ਕਿਸੇ ਨੂੰ ਹੋਰ ਫੜਾ ਦਿਓ ਜਿਹੜਾ ਬੋਲਣ ਵਾਲਾ ਆ।
ਰਾਮ ਜਾਏ ਬਹੇ ਮੇਰਾ ਥਾਨ ਸੁਹਾਵਾ, ਰਾਮ ਰਾਜੇ ਬਹੇ ਮੇਰਾ ਸਤਿਗੁਰੂ ਸੋ।
ਬੋਲ। ਸਿੱਖੀ ਸੋ ਪਾਲਿਆ, ਧੁਰ ਮੁਖ ਲਾਵਾਂ, ਧੁਰ ਮੁਖ ਲਾਵਾਂ, ਗੁਰ ਹਾਂ ਸੋ ਥਾਨ ਪਾਲਿਆ ਲੈ। ਧੁਰ ਮੁਖ ਲਾਵਾਂ, ਧੁਰ ਮੁਖ ਲਾਵਾਂ, ਗੁਰ ਸਿੱਖੀ ਥਾਨ ਪਾਲਿਆ ਲੈ। ਧੁਰ ਮੁਖ ਲਾਵਾਂ, ਧੁਰ ਮੁਖ ਲਾਵਾਂ, ਜਾ ਥਾਨ ਪਾਲਿਆ। ਧੁਰ ਮੁਖ ਲਾਵਾਂ, ਧੁਰ ਮੁਖ ਲਾਵਾਂ, ਜਿੱਥੇ ਜਾਏ ਮੇਰਾ ਸਤਿਗੁਰੂ ਥਾਨ ਸੁਹਾਵਾ। ਰਾਮ ਰਾਜੇ ਜਾਏ ਬਹੇ ਮੇਰਾ ਸਤਿਗੁਰ ਸੋ ਥਾਨ ਸੁਹਾਵਾ। ਰਾਮ ਰਾਜੇ ਜਾਏ ਬਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ।